ਕਦੀ ਜ਼ਿੰਦਗੀ 'ਚ ਭੁੱਲ ਕੇ ਚਾਹ ਬਣਾਉਣ ਲੱਗਿਆਂ ਇਹ ਗਲਤੀ ਨਾ ਕਰਨਾ, ਨਹੀਂ ਤੇ ਪਰਿਵਾਰ ਦੇ ਪੁੱਠੇ ਦਿਨ ਸ਼ੁਰੂ ਹੋ ਜਾਣਗੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The Gyan TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਜਿਹੜੀਆਂ ਬੇਨਤੀਆਂ ਨੂੰ ਸਾਂਝਾ ਕਰਨਾ ਸਾਧ ਸੰਗਤ, ਉਹ ਬਹੁਤ ਇੱਕ ਅਹਿਮ ਮੁੱਦਾ ਹੈ, ਜਿਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ, ਸਾਡੇ ਪੰਜਾਬ ਦੀ ਧਰਤੀ ਤੇ, ਜਾਂ ਇੰਝ ਕਹਿ ਲਓ ਵੀ ਕਿਤੇ ਹੋਰ ਵੀ ਸ਼ਾਇਦ ਹੋ ਸਕਦਾ ਹੈ, ਪਰ ਜੇ ਜ਼ਿਆਦਾਤਰ ਆਪਾਂ ਵੇਖਿਆ ਤੇ ਆਪਣੇ ਪੰਜਾਬ ਦੇ ਵਿੱਚ ਹੀ ਵੇਖਿਆ, ਉਹ ਹੈ ਜੀ ਵਹਿਮ ਭਰਮ, ਕਰਮ ਕਾਂਡ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਡੇ ਇੱਥੇ ਆਮ ਹੀ ਕੀਤੀਆਂ ਜਾਂਦੀਆਂ ਨੇ, ਜੋ ਅਸੀਂ ਸਾਡੇ ਸਭ ਦੇ ਸਾਹਮਣੇ ਹੀ ਵਰਤਦਾ ਕਾਰਾ, ਜੋ ਅਸੀਂ ਸਾਫ਼ ਹੀ ਦੇਖਦੇ ਹਾਂ। ਤੇ ਮੈਂ ਇੱਕ ਬੇਨਤੀ ਜ਼ਰੂਰ ਕਰਾਂ ਸਾਧ ਸੰਗਤ, ਸਾਡੇ ਕਰਮ ਕਾਂਡ, ਵਹਿਮ ਭਰਮ ਜਿਹੜਾ ਹੈ ਉਹ ਪੈਰ ਪੈਰ ਤੇ ਹੈ, ਕਦੇ ਕੁਝ, ਕਦੇ ਕੁਝ, ਕਦੇ ਕੁਝ। ਤੇ ਇੱਥੋਂ ਤੱਕ ਜੇ ਆਪਾਂ ਗੱਲ ਕਰੀਏ ਵੀ ਪਹਿਨਣ ਵਾਲੇ ਕੱਪੜਿਆਂ ਤੋਂ ਲੈ ਕੇ ਜੁੱਤੀ ਤੱਕ ਜਿਹੜਾ ਹੈ ਉਹ ਵਹਿਮ ਕੀਤਾ ਜਾਂਦਾ ਹੈ। ਸਿਰ ਦੇ ਵਾਲਾਂ ਤੋਂ ਲੈ ਕੇ ਜੁੱਤੀ ਤੱਕ ਪਾਉਣ ਤੱਕ ਜਿਹੜਾ ਹੈ ਉਹ ਵਹਿਮ ਕੀਤਾ ਜਾਂਦਾ ਹੈ। ਉਹਦਾ ਕਾਰਨ ਇੱਕੋ ਇੱਕ ਹੈ। ਉਹ ਕਾਰਨ ਕੀ ਹੈ? ਕਿ ਸਾਨੂੰ ਰੱਬ ਤੇ, ਸਾਨੂੰ ਗੁਰੂ ਤੇ ਭਰੋਸਾ ਨਹੀਂ ਹੈ। ਸਾਡਾ ਭਰੋਸਾ ਤੇ ਸਿਦਕ ਜਿਹੜਾ ਹੈ ਉਹ ਬਹੁਤ ਕੱਚਾ ਹੈ। ਮੈਂ ਇੱਕ ਨਵੀਂ ਜਿਹੜੀ ਗੱਲ ਆਪ ਜੀ ਨਾਲ ਸਾਂਝੀ ਕਰਨੀ ਚਾਹੁੰਦਾ। ਕੁਝ ਲੋਕ ਕਹਿੰਦੇ ਜੀ ਚਾਹ ਜਿਹੜੀ ਹੈ ਉਹ ਪੌਣ ਦੇ ਵਿੱਚ ਨਹੀਂ ਬਣਾਉਣੀ ਚਾਹੀਦੀ, ਚਾਹ ਜਿਹੜੀ ਹੈ ਉਹ ਹਮੇਸ਼ਾ ਸਵਾਏ ਦੇ ਵਿੱਚ ਜਾਂ ਪੂਰੇ ਟਾਈਮ ਤੇ ਬਣਾਉਣੀ ਚਾਹੀਦੀ ਹੈ। ਭਾਵ ਕਿ ਜਿਵੇਂ ਆਪਾਂ ਉਦਾਹਰਨ ਤੌਰ ਤੇ ਸਮਝ ਲਈਏ ਵੀ 8:45, 2:45 ਜਾਂ ਇੱਦਾਂ ਕਰਕੇ ਵੀ ਜੇ ਜਾਂ ਸਹੀ ਟਾਈਮ ਤੇ ਬਣਾਓ ਜਾਂ ਸਵਾਇਆ 'ਚ ਬਣਾਓ ਵੀ ਇੱਦਾਂ। ਕਹਿੰਦੇ ਜੀ ਉਹ ਘਰ ਬਰਬਾਦ ਹੋ ਜਾਂਦੇ ਨੇ ਜਿਹੜੇ ਇੱਦਾਂ ਦੀਆਂ ਗਲਤੀਆਂ ਕਰਦੇ ਨੇ। ਹੁਣ ਸਾਧ ਸੰਗਤ, ਇੱਕ ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਦਿਵਾ ਦਿਆਂ, ਜਦ ਕਿ ਇਹਨਾਂ ਚੀਜ਼ਾਂ ਨਾਲ ਕਿਸੇ ਚੀਜ਼ ਦਾ ਕੋਈ ਗਹਿਰਾ ਸੰਬੰਧ ਨਹੀਂ ਹੈਗਾ। ਹਾਲਾਂਕਿ ਖਾਣ ਪੀਣ ਦੀ ਚੀਜ਼ ਹੈ, ਜਦੋਂ ਬੰਦੇ ਨੂੰ ਭੁੱਖ ਲੱਗੂਗੀ ਤੇ ਉਦੋਂ ਬਣਾ ਲਏਗਾ। ਤੇ ਜੇ ਹੁਣ ਆਪਾਂ ਵਹਿਮ ਭਰਮ ਦੇਖੀਏ ਵੀ ਹਾਲੇ ਤੇ ਪੌਣ ਹੋਈ ਹੈ ਤੇ 15-15 ਮਿੰਟਾਂ ਨੂੰ, ਭਾਵੇਂ ਅੱਧੇ ਘੰਟੇ ਨੂੰ, ਘੰਟੇ ਨੂੰ ਬੰਦੇ ਦੀ ਜਾਨ ਨਿਕਲ ਜਾਏ, ਤੇ ਆਪਾਂ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਫਿਰਦੇ ਰਹੀਏ। ਸਾਧ ਸੰਗਤ, ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਸਤਿਗੁਰੂ ਨੇ ਨਹੀਂ ਸਿਖਾਈਆਂ। ਮੇਰੇ ਪਾਤਸ਼ਾਹ ਦੇ ਤੋਂ ਤਾਂ ਕਹਿੰਦੇ ਨੇ, ਕਹਿੰਦੇ ਜੇ ਕਿਸੇ ਦੀ ਮੌਤ ਹੋ ਗਈ ਹੈ, ਕੋਈ ਇਸ ਸੰਸਾਰ ਤੋਂ ਚਲਿਆ ਗਿਆ, ਸਾਧ ਸੰਗਤ, ਠੀਕ ਹੈ, ਅਫਸੋਸ ਸਾਰਿਆਂ ਨੂੰ ਹੁੰਦਾ ਹੈ। ਮੈਂ ਕਈ ਪਿੰਡਾਂ ਦੇ ਵਿੱਚ ਵੇਖਿਆ ਹੈ, ਜਿਹੜੇ ਕਹਿੰਦੇ ਜੀ 3-3 ਮਹੀਨੇ ਤੱਕ ਉਹ ਕੋਈ ਮਿੱਠੀ ਚੀਜ਼ ਨਹੀਂ ਘਰ ਦੇ ਵਿੱਚ ਬਣਾਉਂਦੇ। ਅਫਸੋਸ ਹੈ ਜੀ ਫਲਾਣਾ ਬੰਦਾ ਚੜ੍ਹਾਈ ਕਰ ਗਿਆ, ਜਦ ਨੂੰ ਕੋਈ ਹੋਰ ਚੜ੍ਹਾਈ ਕਰ ਜਾਂਦਾ, ਮੈਨੂੰ ਲੱਗਦਾ ਸ਼ਾਇਦ ਉਹ ਖਾਣ ਪੀਣ ਤੋਂ ਹੀ ਵਾਂਝੇ ਰਹਿ ਜਾਂਦੇ ਹੋਣਗੇ। ਤੇ ਮੈਂ ਜਿਹੜੀ ਬੇਨਤੀ ਕਰਾਂ, ਜ਼ਿੰਦਗੀ ਦੇ ਵਿੱਚ ਕਦੇ ਵੀ ਇਹਨਾਂ ਵਹਿਮਾਂ ਭਰਮਾਂ ਨੂੰ ਜਿਹੜਾ ਹੈ ਆਪ ਜੀ ਪਹਿਲ ਨਾ ਦਿਓ। ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਸਾਈਡ ਤੇ ਹੋ ਕੇ ਕਦੇ ਸੋਚ ਕੇ ਵੇਖਿਓ ਸਿੱਖੋ ਕਿ ਆਪਾਂ ਇਹਨਾਂ ਚੀਜ਼ਾਂ ਤੋਂ ਜਿਹੜਾ ਹੈ ਕੋਹਾਂ ਦੂਰ ਰਹਿਣਾ ਹੈ। ਆਪਾਂ ਇਹਨਾਂ ਚੀਜ਼ਾਂ ਤੋਂ ਜਿਹੜਾ ਹੈ ਬਹੁਤ ਦੂਰ ਰਹੀਏ ਤਾਂ ਜ਼ਿੰਦਗੀ ਸਫਲ ਹੋਵੇਗੀ, ਨਹੀਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਾਨੂੰ ਹੈਰਾਨ ਕਰ ਦੇਣਗੀਆਂ, ਪਰੇਸ਼ਾਨ ਕਰ ਦੇਣਗੀਆਂ।
ਗੁਰਮੁਖ ਪਿਆਰਿਓ, ਜਿਹੜਾ ਬੰਦਾ ਵਹਿਮਾਂ ਭਰਮਾਂ ਦੇ ਵਿੱਚ ਫਿਰਦਾ ਰਹੇ, ਉਹ ਕਦੇ ਵੀ ਸਹੀ ਢੰਗ ਨਾਲ ਜ਼ਿੰਦਗੀ ਨਹੀਂ ਜਿਉ ਸਕਦਾ, ਇਹ ਮੇਰੀ ਗਰੰਟੀ ਹੈ ਜੀ। ਸਾਧ ਸੰਗਤ, ਆਪਾਂ ਇਹਨਾਂ ਵਹਿਮਾਂ ਭਰਮਾਂ ਤੋਂ ਜਿਹੜਾ ਹੈ ਉਹ ਦੂਰ ਰਹੀਏ, ਇਹਨਾਂ ਚੀਜ਼ਾਂ ਨੂੰ ਆਪਣੇ ਆਪ ਤੋਂ ਕੋਹਾਂ ਦੂਰ ਰੱਖੀਏ। ਸਾਧ ਸੰਗਤ, ਜੇ ਅਸਲ ਸੱਚਮੁੱਚ ਸਹੀ ਮਾਇਨਿਆਂ ਦੇ ਵਿੱਚ ਜੇਕਰ ਆਪ ਜੀ ਨੇ ਜ਼ਿੰਦਗੀ ਜਿਉਣੀ ਹੈ ਤਾਂ ਨਹੀਂ ਕੋਈ ਫਾਇਦਾ ਨਹੀਂ ਹੈਗਾ। ਸੋ ਪਿਆਰਿਓ, ਇਹਨਾਂ ਵਹਿਮਾਂ ਦੇ ਵਿੱਚੋਂ ਦੂਰ ਰਹੀਏ, ਕਦੇ ਗੁਰਬਾਣੀ ਨੂੰ ਪੜ੍ਹੀਏ, ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਪੜ੍ਹੀਏ, ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹੀਏ, ਸਾਨੂੰ ਸਾਰੀ ਜ਼ਿੰਦਗੀ ਦਾ ਜਿਹੜਾ ਅਸਲ ਸੱਚ ਹੈ, ਸੱਚਾਈ ਹੈ, ਉਹ ਸਾਡੇ ਸਭ ਦੇ ਸਾਹਮਣੇ ਹੋਵੇਗੀ। ਗੁਰੂ ਨਾਨਕ ਸਾਹਿਬ ਕਹਿੰਦੇ ਗੁਰਮਤਿ ਦਾ ਮਾਰਗ ਸਭ ਤੋਂ ਸੁਖਾਲਾ ਮਾਰਗ ਹੈ, ਪਰ ਸ਼ਾਇਦ ਅਸੀਂ ਇਸ ਚੀਜ਼ ਨੂੰ ਜਿਹੜਾ ਹੈ ਸਮਝਿਆ ਨਹੀਂ। ਪਾਤਸ਼ਾਹ ਕਹਿੰਦੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਮੇਰੇ ਸਤਿਗੁਰੂ ਨੇ ਸਾਰੀ ਗੱਲ ਹੀ ਸਪਸ਼ਟ ਕਰ ਦਿੱਤੀ। ਗੁਰਮੁਖੋ, ਆਪਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰੀਏ। ਸੋ ਗੁਰਮੁਖ ਪਿਆਰਿਓ, ਇਹਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਦੂਰ ਹੋਈਏ, ਗੁਰਬਾਣੀ ਨੂੰ ਲਿਆ ਕੇ ਘਰ ਵਿੱਚ ਰੱਖੀਏ, ਪੜ੍ਹੀਏ ਗੁਟਕਾ ਸਾਹਿਬ, ਸਾਡੇ ਸਾਰੇ ਦੁੱਖ ਕਲੇਸ਼ ਦੂਰ ਹੋ ਜਾਣਗੇ। ਵਹਿਮਾਂ ਭਰਮਾਂ ਦੇ ਵਿੱਚੋਂ ਦੂਰ ਰਹੀਏ, ਨਹੀਂ ਅਸਲ ਸੱਚਮੁੱਚ ਸਾਡੀ ਜ਼ਿੰਦਗੀ ਬਰਬਾਦ ਹੋ ਜਾਏਗੀ, ਪੈਸਾ, ਧਨ, ਦੌਲਤ ਸਭ ਕੁਝ ਖਰਾਬ ਹੋ ਜਾਏਗਾ ਜੇ ਅਸੀਂ ਵਹਿਮ ਕਰਮ ਕਾਂਡ ਕਰਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।